ਉਹ ਚਲਾ ਕੇ ਦਿਖਾ।
ਉੱਪਰ ਬੱਦਲ ਹੋ ਗਿਆ। ਮੈਂ ਪਹਿਲਾਂ ਪੜਿਆ ਕਰਦਾ ਕਾਲਜ ਦੇ ਚ ਹੀ। ਮੈਂ ਆਪਣੇ ਮੋਦੀ ਕਾਲਜ ਵੱਲ ਤੁਹਾਨੂੰ ਕਰ ਦੱਸ ਬਈ ਕੀ ਕਰਨਾ ਹੈ?
ਸਬਸਕ੍ਰਾਈਬ ਕਰ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਤੇ ਇਸ ਟਾਈਮ ਆਪਾਂ ਜਾ ਰਹੇ ਹਾਂ, ਕਿੱਥੇ ਜਾ ਰਹੇ ਹਾਂ ਬਈ ਆਪਾਂ?
ਬਾਈ ਆਪਾਂ ਚੱਲੇ ਆ ਪਟਿਆਲੇ।
ਆਪਾਂ ਬਈ
ਪਟਿਆਲੇ।
ਇਸ ਟਾਈਮ ਚੱਲੇ ਹਾਂ ਪਟਿਆਲੇ, ਉੱਥੇ ਪਟਿਆਲੇ ਪਾਪਾ ਨੇ ਦਵਾਈ ਲੈ ਕੇ ਆਣੀ ਹੈ ਤੇ ਕੁਲਵਿੰਦਰ ਨੇ ਵੀ ਆਪਦੇ ਘਰੋਂ ਕਿਸੇ ਦਵਾਈ ਲੈ ਕੇ ਆਣੀ ਹੈ ਰਿਲੇਟਿਵ ਦੀ। ਤੇ ਇਸ ਟਾਈਮ ਆਪਾਂ ਰੁਕੇ ਹਾਂ ਪਾਤੜਾਂ ਤੋਂ ਪਟਿਆਲਾ ਰੋਡ ਤੇ, ਤੇ ਇੱਥੋਂ ਵਲੌਗ ਸਟਾਰਟ ਕੀਤਾ ਆਪਾਂ, ਘਰੋਂ ਨਹੀਂ ਸਟਾਰਟ ਕੀਤਾ। ਸੋ ਚੱਲਦੇ ਅੱਗੇ, ਬਣੇ ਰਹੋ ਵਲੌਗ ਦੇ ਵਿੱਚ। ਚਲਾ ਬਈ, ਚਲਾ ਲੇਗਾ?
ਚੱਲ। ਨਾ ਤੂੰ ਚੱਲ।
ਇਹ ਪਹਿਲਾਂ ਕਹਿੰਦਾ ਮੈਂ ਚਲਾਉਂਦਾ ਨਹੀਂ, ਹੁਣ ਕਹਿੰਦਾ ਮੈਂ ਚਲਾ ਲਊਂਗਾ। ਚੱਲ ਮੈਂ ਇਹ ਚਲਾਉਣਾ ਵਾਲਿਆ
ਤੂੰ ਰਹਿਣ ਦੇ, ਤੂੰ ਚਲਾ ਓਏ ਆਂਦਾ।
ਮੈਂ ਚਲਾਉਣਾ। ਤੇ ਇਸ ਟਾਈਮ ਆਪਾਂ ਰੁਕਾ ਘੱਗੇ, ਤੇ ਇਹ ਘੱਗੇ ਦਾ ਬਈ ਬੱਸ ਸਟੈਂਡ। ਤਾਂ ਪਟਿਆਲਾ ਵੀ ਅੱਗੇ ਥੋੜੀ ਦੂਰ ਰਹਿ ਗਿਆ। ਤੇ ਸਾਹਮਣੇ ਟੋਲ ਪਲਾਜ਼ਾ ਹੋਇਆ ਕਰਦਾ ਪਹਿਲਾਂ, ਜਿਹੜਾ ਕਿ ਦੋ ਹਜ਼ਾਰ ਤੇਈ ਵਿੱਚ ਭਗਵੰਤ ਮਾਨ ਸਾਹਿਬ ਨੇ ਕਲੋਜ਼ ਕਰਤਾ ਸੀ। ਆ ਸਾਹਮਣੇ ਖਾਲੀ ਏਰੀਆ ਨਾ ਜਿਹੜਾ, ਇਹ ਸਾਰਾ ਖਾਲੀ ਏਰੀਆ ਜਿਹੜਾ ਇੱਥੇ ਟੋਲ ਹੋਇਆ ਕਰਦਾ ਕਿਸੇ ਟਾਈਮ। ਤੇ ਪਿਛਲੇ ਸਾਲ ਮਤਲਬ ਗਰਮੀ ਦੇ ਵਿੱਚ ਜੇ ਕਲੋਜ਼ ਕੀਤਾ ਸੀ ਇਹ ਸੀਐਮ ਸਾਹਿਬ ਨੇ। ਇੱਕ ਡਾਕਟਰ ਗਾਂਧੀ ਦੇ ਹਸਪੀਟਲ ਜਾਣਾ ਆਪਾਂ ਤੇ ਇੱਕ ਰਜਿੰਦਰਾ ਜਾਣਾ ਹੈ। ਤੇ ਹੁਣ ਦੇਖਦੇ ਹਾਂ ਪਹਿਲਾਂ ਕਿੱਥੇ ਜਾਈਏ। ਤੁਹਾਨੂੰ ਮੋਦੀ ਕਾਲਜ ਪਟਿਆਲਾ ਵੀ ਦਿਖਾਵਾਂਗੇ, ਸਾਡਾ ਕਾਲਜ ਹੈ, ਯਾਦਾਂ ਕਾਲਜ ਦੀਆਂ। ਬਾਕੀ ਆ ਪਟਿਆਲੇ ਵਾਲੇ ਰੋਡ ਨਾਲ ਨਾ ਜਿਹੜਾ ਪਾਤੜਾਂ ਤੋਂ ਪਟਿਆਲੇ ਰੋਡ ਜਾਂਦਾ ਬਈ, ਇਹਨਾਂ ਨਾਲ ਮੇਰੇ ਯਾਦਾਂ ਬਹੁਤ ਜੁੜੀਆਂ ਹੋਈਆਂ ਨੇ, ਪਤਾ ਨਹੀਂ ਕੀ ਚੱਕਰ ਹੈ, ਮੈਨੂੰ ਵਧੀਆ ਲੱਗਦਾ ਰੋਡ ਜਿਹਾ ਇਹ। ਤੇ ਪਤਾ ਨਹੀਂ ਕਿ ਸਾਡਾ ਕਾਲਜ ਸੁਰੇ, ਸਾਡਾ ਕਾਲਜ ਟਾਈਮ ਮੋਦੀ ਕਾਲਜ ਜਾਇਆ ਕਰਦੇ ਜਦੋਂ, ਉਹ ਟਾਈਮ ਇਸ ਰੋਡ ਤੋਂ ਅਸੀਂ ਲੰਘਦੇ ਸੀ ਰੋਜ਼ ਹੁਣ ਵਾਂਗੂ, ਤੇ ਉਹਦੇ ਕਰਕੇ ਮੈਨੂੰ ਵਧੀਆ ਲੱਗਦਾ ਰੋਡ ਜਿਹਾ ਇਹ। ਚੱਲੀਏ,
ਚਲੋ ਆ ਜਾ।
ਚਲੋ ਸ਼ਰਮਾ,
ਦਵਾਈ ਲੈ ਲਾ, ਚਲ ਆ ਗਿਆ।
ਜੇ ਨਾ ਬਣਿਆ ਕੰਮ ਉਰੇ ਖੜ ਜੇ, ਅਸੀਂ ਆ ਜਾਂਗੇ, ਠੀਕ ਹੈ। ਇੰਨੇ ਇਹ ਆ ਬਈ ਮਿਲਟਰੀ ਏਰੀਆ, ਸਾਹਮਣੇ ਸਾਡਾ ਮੋਦੀ ਕਾਲਜ ਪੈਂਦਾ, ਇੱਧਰੋਂ ਖੱਬੇ ਹੱਥ ਮੁੜ ਕੇ ਬਈ। ਤੇ ਔਰ ਅਸੀਂ ਉਤਰਿਆ ਕਰ ਚੁੰਗੀ ਤੇ, ਉੱਥੋਂ ਤੁਰ ਕੇ ਜਾਇਆ ਕਰਦੇ ਰਾਹ ਤੋਂ ਜਾਂ ਫਿਰ ਆਟੋ ਜਾਇਆ ਕਰਦੇ। ਤੇ ਜਿਹੜੇ ਚੁੰਗੀ ਤੇ ਉਤਰ ਕੇ ਮੋਦੀ ਕਾਲਜ ਜਾਂਦੇ ਸੀ ਉਹਨਾਂ ਨੂੰ ਪਤਾ ਹੋਣਾ ਇਹ ਰਾਹ ਬਾਰੇ। ਸੋ ਪੁਰਾਣੀ ਯਾਦਾਂ ਹੀ ਥੋੜ੍ਹੀਆਂ ਤਾਜ਼ਾ ਹੋ ਗਈਆਂ ਰੋਡ ਤੇ ਆ ਕੇ। ਸਿੱਧਾ ਜਾ ਕੇ ਡਾਕਟਰ ਗਾਂਧੀ ਐਸ ਤੋਂ ਸਿੱਧਾ ਜਾ ਕੇ ਨਾ ਖੱਬੇ ਮੁੜ ਕੇ ਯਾਦਵਿੰਦਰਾ ਸਕੂਲ ਆ, ਉੱਥੋਂ ਇਹ ਲਵੇ ਜਾ ਕੇ ਜਾ ਡਾਕਟਰ ਗਾਂਧੀ ਦਾ ਕਲੀਨਿਕ ਹੈ। ਬਾਕੀ ਤੁਹਾਨੂੰ ਮੋਦੀ ਕਾਲਜ ਵੀ ਦਿਖਾਵਾਂਗੇ।
ਇਹ ਹੈ ਬਈ ਕਲੀਨਿਕ ਡਾਕਟਰ ਧਰਮਵੀਰ ਗਾਂਧੀ ਦਾ, ਪਟਿਆਲੇ ਵਾਲਿਆਂ ਦਾ। ਤਾਂ ਦਵਾਈ ਲੈ ਕੇ ਬਈ ਆਪਾਂ ਆ ਚੁੱਕੇ ਆ ਕਲੀਨਿਕ ਦੇ ਬਾਹਰ। ਚਲਾਏਗਾ?
ਨਾ।
ਲੈ, ਇਹ ਬੰਦੇ ਨੇ ਇੱਕ ਵਾਰ ਵੀ ਨਹੀਂ ਚਲਾਇਆ ਮੋਟਰਸਾਈਕਲ, ਸਾਰਾ ਮੇਰੇ ਤੋਂ ਚਲਵਾਇਆ ਇਹਨੇ। ਜਾਤੀ ਹੋ ਰਹੀ ਹੈ ਮੇਰੇ ਨਾਲ। ਡਾਕਟਰ ਗਾਂਧੀ ਤੋਂ ਆਉਣ ਤੋਂ ਬਾਅਦ ਆਪਾਂ ਹੁਣ ਚੱਲਦੇ ਆਂ ਆਪਣੇ ਮੋਦੀ ਕਾਲਜ ਵੱਲ। ਤੁਹਾਨੂੰ ਪਰ ਕਾਲਜ ਦਾ ਵੀ ਦਿਖਾਉਂਦੇ ਆ ਵਿਊ ਆ, ਤੇ ਬਹੁਤ ਟਾਈਮ ਬਾਅਦ ਆਇਆ ਮੈਂ ਜੀ ਪਟਿਆਲੇ। ਤੁਹਾਨੂੰ ਕਾਲਜ ਦਾ ਫਿਰ ਆਪਾਂ ਆਉਂਦੇ ਹਾਂ ਇੱਕ, ਉਸ ਤੋਂ ਬਾਅਦ ਚੱਲਣਾ ਕੁਲਵਿੰਦਰ ਲਵੇ। ਤੇ ਆਹ ਰਾਜੇ ਦੇ ਮਹਿਲ ਦੀ ਦੀਵਾਰ ਬਈ, ਕਿਸੇ ਟਾਈਮ ਰਾਜਾ ਰਿਹਾ ਕਰਦਾ ਇੱਥੇ ਕੈਪਟਨ।
ਇਹ ਦਾਦੇ।
ਇੰਨੇ ਰਾਜੇ ਸੀ ਇਹ, ਭੁਪਿੰਦਰ ਸਿੰਘ ਤੇ ਭੁਲਿੰਦਰ ਸਿੰਘ। ਓਕੇ, ਸਾਹਮਣੇ ਆ ਸਾਡਾ ਮੋਦੀ ਕਾਲਜ ਪਟਿਆਲਾ। ਇੱਧਰ ਐਂਟਰੀ ਹੈ ਜੀ, ਆ ਮੇਨ ਗੇਟ। ਆਹ ਤਾਂ ਪਾਰਕਿੰਗ ਆ ਬਾਈ ਸਾਡੇ ਕਾਲਜ ਦੀ। ਹੁਣ ਤਾਂ ਵਧੀਆ, ਪਹਿਲਾਂ ਤਾਂ ਕੱਚੀ ਹੋਇਆ ਕਰਦੇ, ਹੁਣ ਤਾਂ ਵਧੀਆ ਪੱਕਾ ਕਰਤਾ। ਤੇ ਆਹ ਮੇਨ ਗੇਟ, ਆਹ ਐਂਟਰੀ ਆ ਬਾਈ। ਅੰਕਲ ਇਹ ਚ ਕਰੋਗੇ ਗਲਾਸ ਚ?
आप प्लेट में खाना, प्लेट में खा लेना, गिलास।
ਪਲੇਟ ਚ ਕਰ ਦਿਓ ਜੀ।
ਯਾਰ
ਮੈਂ ਪਹਿਲਾਂ ਪੜਿਆ ਕਰਦਾ ਕਾਲਜ ਦੇ ਚ ਹੀ, ਤੇ ਇਹਦੇ ਵਿੱਚ ਖਾਇਆ ਕਰਦੇ ਸੀ ਆ ਪਲੇਟ ਜੀ ਚ।
ਪਲੇਟ में ਹਲੇ ਵੀ ਬਣਨੇ ਤੇ ਅੱਜ ਕੱਲ ਤੁਸੀਂ ਜਾਣਦੇ ਹੋ ਨੌ ਬੰਦੇ ਹੈਗੇ, ਨਵੇਂ ਬੰਦੇ ਹੈ ਸਭ।
ਹਾਂ ਜੀ ਹਾਂ, ਠੀਕ ਹੈ, ਠੀਕ ਹੈ ਅੰਕਲ।
ਕਿੱਥੇ ਆਉਣਾ?
ਤੇ ਇਹ ਆ ਬਈ ਪਰਚੀ ਸਾਡੇ ਮੋਟਰਸਾਈਕਲ, ਦਸ ਰੁਪਏ ਪਰਚੀ ਆ ਪਾਰਕਿੰਗ ਸਾਹਮਣੇ। ਇਹਨੂੰ ਨੰਬਰ ਯਾਦ ਨਹੀਂ ਹੈਗਾ, ਨੰਬਰ ਹੀ ਲਿਖਾ ਦੇਣੇ ਸੰਤਾਲੀ ਇਕਹੱਤਰ। ਕਿਹੜੀ ਸਾਈਡ ਆ ਉਹ? ਇਸ ਟਾਈਮ ਜਾ ਰਿਹਾ ਆਪਾਂ ਕੁਲਵਿੰਦਰ ਦੇ ਕੋਲ ਤੇ ਲੱਭਦੇ ਉਹਨੂੰ, ਐਡਾ ਬੜਾ ਹਸਪੀਟਲ ਹੈ, ਕਿੱਧਰ ਗਿਆ ਉਹ। ਤੇ ਦਵਾਈ ਜਿਹੜੀ ਸੀ ਗਾਂਧੀ ਡਾਕਟਰ ਤੋਂ ਲੈ ਕੇ ਆਣਾ, ਐਂ ਲੱਗਦਾ ਜਿਵੇਂ ਬੇਸਣ ਦੇ ਲੱਡੂ ਹੁੰਦੇ ਨੇ।
ਫੀਲਿੰਗ ਵਧੀਆ ਹੁੰਦੀ ਆ, ਦਵਾਈ ਨਹੀਂ ਲੱਗਦੀ ਇਹ ਬਾਈ।
ਮੈਂ ਮਰੀਜ਼ ਠੀਕ ਹੋਣ ਦਾ ਮਤਲਬ ਕੀ ਇਹ ਚੀਜ਼ ਨਾਲ?
ਮੈਂਟਲੀ ਤੌਰ ਤੇ ਮਰੀਜ਼ ਜ਼ਿਆਦਾ ਠੀਕ ਹੁੰਦਾ ਹੁੰਦਾ ਦਵਾਈਆਂ ਨੂੰ ਛੱਡ ਕੇ, ਤੇ ਇੱਕ ਮੈਂਟਲੀ ਤੌਰ ਤੇ।
ਅੱਛਾ, ਤੇ ਬਹੁਤ ਮਰੀਜ਼ ਆ ਬਾਈ, ਪਰਮਾਤਮਾ ਸਭ ਨੂੰ ਤੰਦਰੁਸਤੀਆਂ ਬਖਸ਼ੇ, ਬਚਾਵੇ। ਚੰਗਾ ਕਰੋ, ਮਾੜੇ ਕੰਮ ਨਾ ਕਰੋ ਬਾਈ।
ਕੁਲਵਿੰਦਰ ਨੂੰ ਸਾਨੂੰ ਲੱਭਦੇ ਨੂੰ ਦਸ ਪੰਦਰਾਂ ਮਿੰਟ ਹੋ ਗਏ, ਪਰ ਹਾਲੇ ਤੱਕ ਇੱਥੇ ਨਹੀਂ ਹੈਗਾ।
ਹੂੰ
ਸੋ ਹਾਲੇ ਕੋਈ ਉਮੀਦ ਵੀ ਨਹੀਂ ਲੱਗਦੀ ਨਾ ਤੁਹਾਨੂੰ ਕਈ ਹੋਪ ਕਿ ਮਿਲੇ ਜਾਊਗਾ।
ਜਲਦੀ ਮਿਲੂਗਾ।
ਤਾਂ ਸਾਹਮਣੇ ਵੀ ਫ੍ਰੀ ਲੰਗਰ ਸੇਵਾ ਹੁੰਦੀ ਡੇਲੀ, ਗੁਰੂ ਕਾ ਲੰਗਰ। ਸਮਾਂ ਸਵੇਰੇ ਗਿਆਰਾਂ ਵਜੇ ਸਟਾਰਟ ਹੁੰਦਾ ਇਹ। ਆ ਲਾਈਨ ਲੱਗੀ ਹੋਈ ਹੈ।
ਉਹ ਅੰਦਰੋਂ ਹੀ ਮਿਲਦੀ ਇੱਕ ਸਰਕਾਰੀ ਚੋਂ, ਸਰਕਾਰੀ ਚੋਂ ਹੀ ਮਿਲਦੀ ਆ ਉਹ।
ਚਲ ਆਪਾਂ ਇੱਥੋਂ ਅੰਦਰ ਹੀ ਲਵਾਂਗੇ ਉਹ। ਤਾਂ ਫਾਈਨਲੀ ਕੁਲਵਿੰਦਰ ਆਪਾਂ ਨੂੰ ਮਿਲ ਗਿਆ ਤੇ ਮਨੋਰੋਗ ਡਿਪਾਰਟਮੈਂਟ ਹੈ ਇੱਥੇ, ਇੱਥੇ ਦਵਾਈ ਲੈ ਰਿਹਾ ਉਹ। ਤੇ ਇਹ ਡਿਪਾਰਟਮੈਂਟ ਆ ਕੁਛ ਬਈ। ਬਾਕੀ ਆ ਬੇਸਨ ਦੇ ਲੱਡੂ ਜਿਹੜੇ ਅਸੀਂ ਧਰਮਵੀਰ ਗਾਂਧੀ ਡਾਕਟਰ ਤੋਂ ਲੈ ਕੇ ਆਂਦੇ ਨੇ। ਤਾਂ ਫਾਈਨਲੀ ਡਾਕਟਰ ਸਾਹਿਬ ਨੇ ਦਵਾਈ ਲਿਖ ਦਿੱਤੀ ਹੈ ਤੇ ਹੁਣ ਆਪਾਂ ਲੱਭਦੇ ਹਾਂ ਮੈਡੀਕਲ ਸ਼ਾਪ।
ਉਰੇ ਯਾਰ ਇੱਕ ਵਾਰੀ ਉੱਧਰ ਸਰਕਾਰੀ ਵਾਲਾ ਅੰਦਰ ਤੇ ਕੁੜੀ ਉੱਥੇ ਜਾ।
ਤੂੰ ਦਵਾਈ ਅੰਦਰੋਂ ਲਏਗਾ ਕਿ ਬਾਹਰੋਂ ਲਏਗਾ?
ਆਪਾਂ ਅੰਦਰੋਂ ਵੀ ਲਵਾਂਗੇ ਇੱਕ ਵਾਰੀ।
ਅੱਛਾ, ਲੱਭਣੀ ਪਊ ਕਿਰਾਂ ਦਾ ਦੁਕਾਨ ਕਿੱਧਰ ਹੈ ਉਰੇ?
ਆ ਰਹੀ ਬਸ ਇੱਥੇ ਆ।
ਉਹ ਲਿਫਾਫਾ ਦੇਣਾ ਚਾਹੀਦਾ ਹੈ ਯਾਰ,
ਲਿਫਾਫਾ ਦੇਣਾ ਤਾਂ ਚਾਹੀਦਾ, ਫਿਰ ਉਹ ਰੂਲ ਨੂੰ ਫੋਲੋ ਕਰਦੇ ਨੇ ਨਾ, ਲਿਫਾਫੇ ਬੰਦ ਹੋ ਰਹੇ ਨੇ।
ਤਾਂ ਹੀ ਇਹ ਦਿੰਦੇ ਨੇ ਬਈ। ਮੈਡੀਸਨ ਆਪਾਂ ਲੈ ਲਈ ਰਜਿੰਦਰਾ ਹਸਪੀਟਲ ਤੋਂ ਤੇ ਹੁਣ ਆਪਾਂ ਜਾਂਦੇ ਹਾਂ ਪਾਰਕਿੰਗ ਦੇ ਵਿੱਚ ਮੋਟਰਸਾਈਕਲ ਕੱਢਣਾ ਆਪਦਾ। ਵੈਸੇ ਪਾਰਕਿੰਗ 'ਚ ਪਹੁੰਚ ਗਿਆ ਮੈਂ, ਮੈਨੂੰ ਵੀ ਯਾਦ ਜਾਣੀ ਕਿੱਥੇ ਲਾਇਆ ਸੀ ਮੋਟਰਸਾਈਕਲ। ਇੱਧਰ ਲਾਇਆ ਸੀ ਕਿਤੇ ਅੱਗੇ, ਤੈਨੂੰ ਯਾਦ ਹੈ ਕਿੱਥੇ ਲਾਇਆ ਸੀ?
ਮੈਂ ਤਾਂ ਬਾਹਰ ਖੜਾ ਸੀ, ਮੈਨੂੰ ਐ ਪਤਾ ਵੀ ਉਰੀ ਵੀ ਲਾਇਆ।
ਇੱਧਰ ਲਾਇਆ ਸੀ ਖੁੰਝੇ 'ਚ ਮੋਟਰਸਾਈਕਲ ਕਿਤੇ। ਇਹ ਉਹ ਖੜੇ ਤਾਂ ਖੜਿਆ ਯਾਮਾ ਆਪਣਾ ਸੰਤਾਲੀ ਇਕਹੱਤਰ ਨੰਬਰ ਸਹੀ ਤਾਂ ਕਿਹਾ ਸੀ ਤੂੰ।
ਹੂੰ, ਸਹੀ ਸੀ। ਮੈਨੂੰ ਦੱਸਿਆ ਵੀ ਸੰਤਾਲੀ ਇਕਹੱਤਰ ਹੀ ਆ।
ਹਾਂ ਮਿਲ ਗਿਆ ਬਾਈ, ਚੱਲ ਹੁਣ ਯਾਦ ਹੋ ਗਿਆ ਸੰਤਾਲੀ ਇਕਹੱਤਰ।
ਤੈਨੂੰ ਐ ਸੀ ਵੀ ਇਹਨੂੰ ਤਾਂ ਪਤਾ ਨਹੀਂ ਹੋਣਾ ਨਾ।
ਨਾ ਮੈਨੂੰ ਤਾਂ ਪੂਰਾ ਸ਼ੋਰ ਸੀ ਵੀ ਇਹਨੂੰ ਪਤਾ ਹੀ ਨਹੀਂ ਹੈਗਾ, ਪਰ ਕਹਿੰਦੇ ਮੈਂ ਐਡਾ ਉਹ ਵੀ ਨਹੀਂ ਹੈਗਾ ਇਹ ਬੁੱਧੂ। ਤਾਂ ਕੁਛ ਕੁ ਦਵਾਈਆਂ ਉੱਥੇ ਹਸਪੀਟਲ ਦੇ ਵਿੱਚ ਅਵੇਲੇਬਲ ਨਹੀਂ ਹੈਗੀਆਂ ਸੀ ਤੇ ਆਪਾਂ ਇੱਥੇ ਦੁਬਾਰਾ ਆਹ ਬਾਹਰ ਮਾੜੀ ਦੁਕਾਨ ਇੱਕ ਪੰਜਾਬ ਮੈਡੀਕਲ ਸਟੋਰ, ਇੱਥੋਂ ਆਪਾਂ ਦਵਾਈਆਂ ਦੇਖ ਰਹੇ ਹਾਂ ਮਿਲਦੀਆਂ ਨੇ ਜੇ ਨਾ। ਤਾਂ ਜਿਹੜੀ ਦਵਾਈ ਆਪਾਂ ਨੂੰ ਰਜਿੰਦਰਾ ਹਸਪੀਟਲ ਵਿੱਚੋਂ ਨਹੀਂ ਮਿਲੀ ਸੀ ਉਹ ਆਪਾਂ ਨੂੰ ਪੰਜਾਬ ਮੈਡੀਕਲ ਬਾਹਰ ਸੀ ਸ਼ਾਪ, ਉੱਥੋਂ ਮਿਲ ਗਈ। ਤੇ ਹਸਪਤਾਲ ਦੇ ਵਿੱਚ ਜ਼ਿਆਦਾ ਦਵਾਈ ਲੱਗਦੀ ਹੋਣੀ ਤਾਂ ਨਹੀਂ ਉੱਥੇ ਅਵੇਲੇਬਿਲਿਟੀ ਹੋਣੀ ਇਹਦੀ। ਸੋ ਹੁਣ ਇਸ ਟਾਈਮ ਆਪਾਂ ਚੱਲ ਰਹੇ ਹਾਂ, ਜਾ ਰਹੇ ਹਾਂ ਪਾਤੜਾਂ ਵੱਲ। ਤਾਂ ਆਪਾਂ ਰੁਕੇ ਇਸ ਟਾਈਮ ਸਮਾਣੇ ਤੇ ਭਾਖੜਾ ਕਿਨਾਰੇ ਰੇਹੜੀ ਆ ਬਈ ਕੁਲਚਿਆਂ ਵਾਲੀ। ਉਰੇ ਸਮਾਣੇ ਸੁਣਿਆ ਵੀ ਭਾਖੜਾ ਦੇ ਕੁਲਚੇ ਮਸ਼ਹੂਰ ਨੇ, ਸੋ ਹੀ ਦੇਖਣ ਆਏ ਆਪਾਂ। ਰੇਹੜੀਆਂ ਤਾਂ ਕਈ ਨੇ ਉਰੇ, ਇੱਕ ਤਾਂ ਬਾਈ ਦੀ ਰੇਹੜੀ ਹੈ, ਬਾਕੀ ਇਸ ਤੋਂ ਅੱਗੇ ਤਿੰਨ ਰੇਹੜੀਆਂ ਨੇ ਦੂਜੀ ਸਾਈਡ। ਬਾਕੀ ਆਹ ਕੁਲਚਾ ਹੈ, ਦੇਖਦੇ ਹਾਂ ਖਾ ਕੇ ਕਿਵੇਂ ਆ। ਵਧੀਆ ਓਏ
ਵਧੀਆ।
ਰਵਿੰਦਰ, ਕਿਵੇਂ ਆ? ਵਧੀਆ ਕੁਲਚਾ। ਤਾਂ ਮੈਂ ਦੰਦੀ ਵੀ ਨਹੀਂ ਮਾਰੀ, ਪਹਿਲੀ ਕਹਤਾ ਵਧੀਆ ਕੁਲਚਾ ਹੈ।
ਤਾਂ ਪਾਤੜਾਂ ਨੂੰ ਜਾ ਰਹੇ ਹਾਂ ਅਸੀਂ, ਇਹ ਰਾਹ ਸਿੱਧਾ ਪਾਤੜਾਂ ਨੂੰ ਜਾਂਦਾ ਹੈ ਤੇ ਦਸ ਰੁਪਏ ਵਾਲਾ ਗਲਾਸ ਜਿਹੜਾ ਹੁੰਦਾ ਹੈ, ਬਹੁਤ ਘੈਂਟ ਲੱਗਦਾ, ਉਹ ਲੱਭ ਰਿਹਾ ਸੀ। ਤੂੰ ਅੱਗੇ ਪੁਦੀਨਾ ਪੀਂਦਾ ਨਾ, ਪਰ ਤੈਨੂੰ ਕੋਈ ਹੋਰ ਪੀਣ ਨੂੰ ਜੀ ਕਰ ਰਿਹਾ।
ਅੱਜ ਜਿਹੜਾ ਤੂੰ ਪੀਏਗਾ ਇਹ ਮਸਾਲਾ ਮਿਕਸ, ਉਹ ਮੈਂ ਪੀਊਂਗਾ।
ਹਾਂ, ਮੈਂ ਤਾਂ ਮਸਾਲਾ ਸੋਡਾ ਤੇ ਪੁਦੀਨਾ ਹੀ ਪੀਂਦਾ ਰਿਹਾ ਤੇ ਅੱਜ ਇਹਨੂੰ ਵੀ ਉਹੀ ਪੀਂਦੇ ਆ। ਬਾਈ ਤੂੰ ਕਿਹੜਾ ਪੀਏਗਾ?
ਆਪਾਂ ਸੇਮ ਸੇਮ ਹੀ ਕਰਾਂਗੇ।
ਹੈਂ, ਸੇਮ? ਬਸ ਇਹਦਾ ਇੱਕ ਆਨਸਰ ਹੈ ਵੀ same
Same here.
Same here.
Hello.
ਨਮਕ ਪਾ ਦਾ।
ਹਾਂ ਵੀਰੇ, ਹਲੋ।
ਹੂੰ ਪੂਰਾ ਲਿਖਿਆ ਪਾ ਹੁਣ ਭੈਣੀ ਸਾਹਿਬ ਦੀ ਕੁਲਫੀ ਓਏ। ਇਹ ਕੁਲਫੀ ਵੀਰੇ ਆਵੇ ਘਰੇ ਬਣਾਉਂਦੇ ਹੋਏ ਨਹੀਂ, ਭੈਣੀ ਸਾਹਿਬ ਲਿਖਿਆ ਹੁੰਦਾ ਕੁਲਫੀਆਂ ਜ਼ਿਆਦਾਤਰ
ਹਾਂ ਵੀਰੇ। ਉਹ ਫਿਰ ਉਹ ਆਉਂਦੀ ਹੈ ਨਾ।
ਭੈਣੀ ਸਾਹਿਬ ਤੋਂ। ਠੀਕ, ਇਹ ਨਹੀਂ ਉੱਥੋਂ ਆਈ ਹੈਗੀ, ਇਹ ਉੱਥੋਂ ਆਈ ਹੋਈ ਹੈ।
ਹਾਂ।
ਆ ਰਾਹ ਜਾ ਰਿਹਾ ਬਾਈ ਸੂਏ ਦੇ ਨਾਲ ਨਾਲ ਤੇ ਇੱਕ ਸ਼ਾਂਤ ਜਿਹਾ ਰਾਹ ਹੈ ਕੁਦਰਤ ਦੇ ਲਵੇ ਇਹ ਕਹਿ ਲਓ। ਆ ਸਾਈਡ ਤੇ ਸੂਆ ਚੱਲਦਾ ਹੈ, ਆਲੇ ਦੁਆਲੇ ਦਰਖਤ। ਆ ਦੇਖਣ ਚ ਦਰਖਤ ਲੱਗਦਾ ਜਿਵੇਂ ਜਾਮਣ ਦਾ ਹੁੰਦਾ, ਪਰ ਇਹ ਜਾਮਣ ਨਹੀਂ, ਇਹ ਜਾਮਨੂ ਆ ਜਿਹੜੇ ਆਹ ਨੇ ਕੌੜੇ ਕੌੜੇ। ਇਹ ਦੇਖਣ ਜਾਮਣ ਲੱਗਦੀ ਹੈ ਇਹ, ਪਰ ਖਾਣ ਚ ਏਡੀ ਕੌੜੀ ਹੈ ਇਹ। ਸਾਰਾ ਮੂਡ ਖਰਾਬ ਕਰਤਾ। ਤਾਂ ਘਰੇ ਜਾਂਦੇ ਜਾਂਦੇ ਅਸੀਂ ਰੁਕੇ ਇੱਕ ਸੂਏ ਤੇ, ਤੇ ਉਰੇ ਮਾੜਾ ਜਿਹਾ ਮੀਂਹ ਵਾਲਾ ਮੌਸਮ ਜਿਹਾ ਹੋ ਰਿਹਾ ਸੀ, ਸੁਹਾਵਣਾ ਮੌਸਮ, ਸੋ ਇੱਥੇ ਇੰਜੋਏਬਲ ਮਤਲਬ ਵੈਦਰ ਲੱਗਿਆ, ਸੋ ਫਰੈਸ਼ ਜਿਹਾ ਕਰਦਾ ਮਾਈਂਡ ਨੂੰ ਇਹ। ਹਨਾ ਬਾਈ, ਮਾਹੌਲ ਘੈਂਟ ਹੈ ਉਰੇ?
ਵਧੀਆ ਵਧੀਆ।
ਵਧੀਆ ਕੁਲਵਿੰਦਰ।
ਸੋਚਣਾ ਕਿ ਦਿਖਾ।
ਉੱਪਰ ਬੱਦਲ ਹੋ ਗਿਆ ਤੇ ਸਾਹਮਣੇ ਨਹਿਰ ਆ ਗਈ। ਤਾਂ ਪਹੁੰਚ ਗਏ ਆਪਾਂ ਘਰੇ ਤੇ ਤੁਸੀਂ ਸਾਡੀ ਹਾਲਤ ਦੇਖ ਰਹੇ ਹੋਵੋਗੇ ਇਸ ਟਾਈਮ। ਉਰੇ ਸਾਡੇ ਪਾਤੜਾਂ ਬਿਲਕੁਲ ਮੀਂਹ ਨਹੀਂ ਹੈਗਾ, ਪਰ ਰਾਤ ਬਹੁਤ ਮੀਂਹ ਸੀ। ਸੋ ਵਲੌਗ ਆਪਾਂ ਕਰਦੇ ਹਾਂ ਅੱਜ ਦਾ ਐਂਡ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ, ਵਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਬਾਕੀ ਚੈਨਲ ਨੂੰ ਦੱਸ ਬਈ ਕੀ ਕਰਨਾ ਹੈ, ਸਬਸਕ੍ਰਾਈਬ ਕਰਿਓ।
ਸਬਸਕ੍ਰਾਈਬ ਕਰਿਓ ਵੀਰੇ। ਹਾਂ ਜੀ।
ਠੀਕ ਹੈ, ਮਿਲਦੇ ਹਾਂ ਅਗਲੇ ਵਲੌਗ 'ਚ।